ਪੰਜਾਬ ਦੀ ਖੁੰਨੀ ਸੜਕ 40 ਦਿਨਾ ਛੁਈਆਂ ਚਾਰ ਮੋਤਾ ਲੋਕ ਆਏ ਸੜਕਾਂ ਤੇ ਸਰਕਾਰ ਤੇ ਪ੍ਰਸ਼ਾਸਨ ਸੁੱਤਾ ਗੁੰਭ ਕਰੰਦੀ ਨੀਂਦ ਇਹਦਾ ਹੈਗਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿਉਂ ਕਰ ਰਹੇ ਇਹਦਾ ਕਾਰਨ ਹੈ ਕਿ ਪਿਛਲੇ 40 ਦਿਨਾਂ ਦੇ ਵਿੱਚ ਚਾਰ ਮੌਤਾਂ ਸਰਕੂਲਰ ਰੋਡ ਦੇ ਉੱਤੇ ਹੋ ਚੁੱਕੀਆਂ ਨੇ ਤੇ ਪਿਛਲੇ ਸਮੇਂ ਕੈਂਡਲ ਮਾਰਚ ਵੀ ਹੋਇਆ ਇਸੇ ਮਹੀਨੇ ਦੇ 2 ਤਰੀਕ ਨੂੰ ਤੇ ਪਰ ਅਜੇ ਤੱਕ ਨਾ ਪ੍ਰਸ਼ਾਸਨ ਨਾ ਸਰਕਾਰ ਕੰਮ ਕਰਨੀ ਦੀ ਸੁੱਤੇ ਪਏ ਨੇ ਇੱਕ ਮੀਟਿੰਗ ਜਰੂਰ ਹੋਈ ਹੈ ਪਿਛਲੇ ਦਿਨਾਂ 'ਚ ਉਹਦੇ ਵਿੱਚ ਇਹ ਸੁਣਿਆ ਕਿ ਤਿੰਨ ਸਪੀਡ ਬ੍ਰੇਕਰ ਤੇ ਟਿਕ ਲਾਈਟਾਂ ਲੱਗਣੀਆਂ ਨਾ ਕਿਤੇ ਲਾਈਟ ਲੱਗੀ ਦਿਖ ਰਹੀ ਹੈ ਨਾ ਕੋਈ ਸਪੀਡ ਬ੍ਰੇਕਰ ਦਿਖ ਰਹੇ ਆ ਨਾ ਕੋਈ ਕੰਮ ਹੁੰਦਾ ਦਿਖ ਰਿਹਾ ਇਦੋਂ ਵੀ ਛੋਟੀ ਗੱਲ ਮਤਲਬ ਜਿਹੜੇ ਇੱਥੇ ਸੜਕ ਦੇ ਉੱਤੇ ਚਿੱਟੀ ਪੱਟੀ ਹੈ ਸਰਦੀਆਂ ਆ ਗਿਆ ਰਹੀਆਂ ਨੇ ਚਿੱਟੀ ਪੱਟੀ ਵੀ ਕੋਈ ਨਹੀਂ ਦਿਖ ਰਹੀ ਆ ਬੌੜਾ ਗੇਟ ਇੱਥੇ ਹਰ ਟਾਈਮ ਜਾਨ ਦੀ ਬਣੀ ਰਹੀ ਜਾਂ ਲੋਕਾਂ ਦੀ ਤੇ ਨਾ ਕੋਈ ਰਿਫਲੈਕਟਰ ਅੱਜ ਅਸੀਂ ਨਾ ਬਾਵਾਸੀਆਂ ਨੇ ਸ਼ਹਿਰ ਵਾਸੀਆਂ ਨੇ ਇਲਾਕੇ ਦੇ ਲੋਕਾਂ ਨੇ ਰਲ ਕੇ ਉਜ 12-1300 ਰੁਪਏ ਦੇ ਰਿਫਲੈਕਟਰ ਪ੍ਰਾਈਵੇਟ ਆਪ ਖਰੀਦੇ ਨੇ ਆਪ ਲਿਆ ਕੇ ਇੱਥੇ ਲਾ ਰਿਆਂ ਤੇ ਸਰਕਾਰ ਨੂੰ ਉਹਦਾ ਬਿੱਲ ਵੀ ਭੇਜਾਂਗੇ ਕਿ ਘੱਟੋ ਘੱਟ ਰਿਮਬਰਸ ਕੀਤਾ ਜਾਵੇ ਉਹ ਪੈਸਾ ਤਾਂ ਕਿ ਬਾਕੀ ਪੂਰੇ ਨਾਬੇ ਦੇ ਏਰੀਆ 'ਚ ਉਹ ਜਿਹੜੇ ਰਿਫਲੈਕਟਰ ਨੇ ਲਾਉਣ ਦਾ ਕੰਮ ਤੇ ਸਪੀਡ ਆ ਜਿਹੜੀ ਵੱਡੀਆਂ ਗੱਡੀਆਂ ਦੀ ਉਹ ਕੰਟਰੋਲ ਕੀਤੀ ਜਾਵੇ ਕਿਉਂਕਿ ਇੱਥੇ ਜਿਹੜੇ ਵੱਡੇ ਹੈਵੀ ਟਰੱਕ ਲੰਘ ਰਹੇ ਨੇ ਉਹਨਾਂ ਦੇ ਲੰਘਣ ਵਾਲੀ ਇਹ ਸੜਕੇ ਨਹੀਂ ਹੈ ਇਹਦਾ ਪ੍ਰਬੰਧ ਕੋ ਇਸ ਤਰੀਕੇ ਦਾ ਕੀਤਾ ਜਾਵੇ ਤਾਂ ਕਿ ਘੱਟੋ ਘੱਟ ਜੇ ਜਾਨਾਂ ਜਿਹੜੇ ਕੀਮਤੀ ਨੇ ਉਹ ਲੋਕਾਂ ਦੀ ਬਚ ਜਾਣ। ਪ੍ਰਸ਼ਾਸਨ ਕੁਮ ਕਰਨ ਦੀ ਨੀਤ ਸੱਤਾ ਪਿਆ ਬਿਲਕੁਲ ਹੀ ਇਸ ਪ੍ਰਤੀ ਸੰਜੀਦਗੀ ਨਹੀਂ ਦਿਖ ਰਹੀ। ਕੋਈ ਮਤਲਬ ਜਿਵੇਂ ਹੋਣਾ ਚਾਹੀਦਾ ਐਨਾ ਜ਼ਿਆਦਾ ਇੰਨੀਆਂ ਮੋਤਾਂ ਹੋਣ ਦੇ ਬਾਵਜੂਦ ਵੀ ਇੰਨੀਆਂ ਮੀਟਿੰਗਾਂ ਹੋਣ ਦੇ ਬਾਵਜੂਦ ਵੀ 1.5 ਸਾਲ ਤੋਂ ਲਗਾਤਾਰ ਲੋਕ ਕਿਤੇ ਤੇ ਸੰਘਰਸ਼ ਕਰ ਰਹੇ ਨੇ ਕਦੇ ਮੰਗ ਪੱਤਰ ਦੇਣਾ ਹੈ ਕਦੇ ਪ੍ਰੋਟੈਸਟ ਛੋਟਾ ਸ਼ਾਂਤਮਈ ਤਰੀਕੇ ਨਾਲ ਸੜਕਾਂ ਦੇ ਆਲੇ ਦੁਆਲੇ ਖੜਕੇ ਕਦੇ ਐਸਟੀਐਮ ਸਾਹਿਬ ਨਾਲ ਮੀਟਿੰਗ ਕਦੇ ਡੀਸੀ ਸਾਹਿਬ ਨਾਲ ਮੀਟਿੰਗ ਪਰ ਮੀਟਿੰਗਾਂ ਤੋਂ ਮੀਟਿੰਗਾਂ ਮੀਟਿੰਗਾਂ ਤੋਂ ਮੀਟਿੰਗਾਂ ਉਹ ਜਿਹੜਾ ਕੰਮ ਹੋਣਾ ਚਾਹੀਦਾ ਅਮਲ 'ਚ ਉਹ ਕਿਤੇ ਦਿਖ ਨਹੀਂ ਰਿਹਾ ਇਹ ਜਿਹੜਾ ਪਿਛਲੇ 40 ਦਿਨਾਂ ਦੇ ਵਿੱਚ ਚਾਰ ਮੌਤਾਂ ਹੋਈਆਂ ਨੇ ਤੇ ਜਦੋਂ ਔਰਤਾਂ ਵੀ ਅਸੀਂ ਇਥੋਂ ਲੰਘਦੇ ਆ ਤਾਂ ਆਪ ਦਾ ਸਿਰ ਤੇ ਕੱਫੜ ਬੰਨ ਕੇ ਲੈ ਕੇ ਆਉਂਦੇ ਆ ਕਿ ਇਹ ਹੀ ਪਤਾ ਵੀ ਵਾਪਸ ਜਾਣਾ ਵੀ ਹੈ ਜਾਣਾ ਇਹ ਤਾਂ ਖੁੰਮੀ ਸੜਕਾ ਸਰਕੂਲਰ ਰੋਡਾ ਜਿਹੜਾ ਹੁਣ ਪੂਰੀ ਰੋਡ ਹੋ ਗਿਆ ਇਹ ਤੇ ਦਿਨ ਪਰਤੀ ਦਿਨ ਜਿਹੜੇ ਹਾਦਸੇ ਨੇ ਉਹ ਹੁੰਦੇ ਨੇ ਤੇ ਕੋਈ ਕੰਟਰੋਲ ਨਹੀਂ ਹੈਗਾ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਤੇ ਸਰਕਾਰੀ ਨੀਂਵੋਕਾ ਹਰ ਯੂਨੀਵਰਸਿਟੀ ਆ ਜੋ ਸਰਕੂਲਰ ਰੋਡ ਆ ਉਦੋਂ ਸੁਰੱਖਿਆਤ ਦੇ ਜਿਹੜੇ ਸਾਧਨ ਨੇ ਉਹ ਵੀ ਹੋਣ ਤੇ ਬੱਤੀਆਂ ਵੀ ਹੋਣ ਚੌਂਕੀ ਲੱਗਣ ਤੇ ਜਿਹੜੇ ਆਪਣੇ ਪੱਤੀਆਂ ਨੇ ਉਹ ਵੀ ਉੱਥੇ ਜ਼ਿਆਦੀ ਕੱਢੀਆਂ ਗਿਆ ਜੀ ਕੀ ਕਹਿਣਾ ਚਾਹੋਗੇ ਅੱਜ ਖੁਦ ਹੀ ਰਿਫਲੈਕਟਰ ਲਗਾ ਰਹੇ ਹਾਂ ਇਹਨਾਂ ਜੀ ਆਪਣੇ ਸਰਦੀਆਂ ਦੇ ਵਿੱਚ ਕੀ ਹੁੰਦਾ ਹੈ ਇਹ ਰਿਫਲੈਕਟਰ ਡਿਵਾਈਡਰ ਹੈ ਜਿਹੜੇ ਇਹ ਲੋਕਲ ਬੰਦੇ ਨੂੰ ਵੀ ਦਿਖਾਈ ਨਹੀਂ ਦਿੰਦੇ ਬਾਹਰਲੇ ਨੂੰ ਤਾਂ ਬਹੁਤ ਵਾਰੀ ਹੁੰਦਾ ਹੈ ਕਿ ਗੱਡੀਆਂ ਜੜ ਜਾਂਦੀਆਂ ਰਿਫਲੈਕਟਰ ਉਹਰੇ ਪ੍ਰਸ਼ਾਸਨ ਤੋਂ ਚਾਹੀਦਾ ਸੀਗਾ ਕਿ ਤੁੰ ਦਾ ਤੋਂ ਪਹਿਲਾਂ ਲਗਾ ਦਿੱਤੇ ਜਾਂਦੇ ਪਹਿਲਾਂ ਵੀ ਅਸੀਂ ਬਹੁਤ ਵਾਰੀ ਇਹਨਾਂ ਨੇ ਹਾੜੇ ਖੜਾ ਖੜਾ ਕੇ ਇੱਕ ਵਾਰੀ ਲਵਾਏ ਸੀ ਪਿਛਲੇ ਸਾਲ ਵੀ ਪਰ ਬਹੁਤ ਹਾੜੇ ਖੜਾ ਕੇ ਲਵਾਏ ਸੀ ਤੇ ਜਿਹੜੀ ਲੋਕਾਂ ਨੇ ਇਹ ਸੋਚਿਆ ਉਹਰੇ ਤੇ ਆਪਾਂ ਆਪ ਹੀ ਲਗਾ ਦੋ ਕਿ ਜਿੰਨੇ ਨੂੰ ਇਹ ਨਾ ਡਿਪਾਰਟਮੈਂਟ ਤੋਂ ਪਾਸ ਹੋਊਗਾ ਕੰਮ ਹੋਊਗਾ ਉਨੇ ਨੂੰ ਆਪ ਆਪੇ ਲਗਾ ਦੋ ਇਹਦਾ ਬਿੱਲ ਬਣਾ ਕੇ ਸਰਕਾਰ ਨੂੰ ਭੇਜ ਦਿੱਤਾ ਜਾਊਗਾ ਕੋਲੇ ਇਹਨਾਂ ਨੇ ਕਿਹਾ ਕੁਝ 1500 ਰੁਪਏ ਦਾ ਖਰਚਾ ਆ ਰਿਹਾ ਦੋ ਡਿਵਾਈਡਰਾਂ ਦੇ ਉੱਤੇ ਤੇ ਉਹ ਸਰਕਾਰ ਨੂੰ ਇਹ ਬੇਨਤੀ ਕੀਤੀ ਜਾਊਗੀ ਬਿੱਲ ਭੇਜ ਦਿੱਤਾ ਜਾਊਗਾ ਵੀ ਉਹ ਰੀਇਮਬਰਸ ਕੀਤਾ ਜਾਵੇ ਲੋਕਾਂ ਨੂੰ ਦੇ ਦਿੱਤਾ ਇਹ ਵੀ ਉਹਦੀ ਕੰਮ ਤਾਂ ਕਰਵਾਤਾ ਹੈ ਨਾ ਤਾਂ ਕਿ ਉਹ ਲੋਕਾਂ ਦੀ ਜਾਨਾਂ ਬਚ ਬਚ ਜਾਣ ਕੋਈ ਡਿਵਾਈਡਰ ਤੇ ਕੱਢੀ ਨਾ ਇਸ ਤਰ੍ਹਾਂ ਕਿੰਨਾ ਕੰਮ ਹੋ ਜਾਏਗਾ ਕਿ ਸਿਸਟਮ ਦੇ ਉੱਤੇ ਸਵਾਲ ਨਹੀਂ ਹੈ ਜੀ ਦੇਖੋ ਇਹੀ ਹੈ ਕਿ ਚਾਹੀਦਾ ਤਾਂ ਇਹੀ ਸੀਗਾ ਕਿ ਉਹਨਾਂ ਨੂੰ ਟਾਈਮ ਤੋਂ ਪਹਿਲਾਂ ਇਹ ਚੀਜ਼ਾਂ ਦੀ ਤਿਆਰੀ ਕਰਨੀ ਚਾਹੀਦੀ ਸੀ ਦੇਖੋ ਹਲੇ ਇਸ ਸੜਕ ਦੇ ਉੱਤੇ ਚਿੱਟੀ ਫੱਟੀ ਵੀ ਬਿਲਕੁਲ ਠੀਕ ਹੈ ਇਹਨਾਂ ਦਾ ਅਕੇ ਲੋਕਾਂ ਦਾ ਇਹ ਕਹਿਣਾ ਹੈ ਕਿ ਅਸੀਂ ਹੁਣ ਚਿੱਟੀ ਪੱਟੀ ਦਾ ਵੀ ਕੋਈ ਇੱਕ ਵਾਰੀ ਪ੍ਰੋਜੈਕਟ ਲੈ ਲਈਏ ਕਿਸੇ ਤੋਂ ਐਸਟੀਮੇਟ ਲੈ ਲਈਏ ਉਹ ਵੀ ਸਰਕਾਰ ਨੂੰ ਭੇਜਾਂਗੇ ਜੇ ਡਿਪਾਰਟਮੈਂਟ ਕੋਲੇ ਟਾਈਮ ਨਹੀਂ ਹੈ ਬਾਈਚਸ ਚਲੋ ਕੰਮ ਜ਼ਿਆਦਾ ਹੁੰਦਾ ਹੈ ਸਟਾਫ ਕਹਾਂਚਾ ਹੈ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਹੈ ਨਾ ਤੇ ਧਿਆਨ ਨਹੀਂ ਹੁੰਦਾ ਕਈ ਵਾਰੀ ਤਾਂ ਉਹ ਕਹਿੰਦੇ ਕਿ ਆਪਾਂ ਚਿੱਟੀ ਪੱਟੀ ਦਾ ਵੀ ਲੈ ਲਓ ਤੇ ਫਿਰ ਉਹ ਚਿੱਟੀ ਪੱਟੀ ਵੀ ਅਗਲੇ ਹਫ਼ਤੇ ਸ਼ੁਰੂ ਕਰਾ ਦਈਏ ਕਰਦੇ ਤੇ ਉਹਦਾ ਵੀ ਬਿੱਲ ਸਰਕਾਰ ਨੂੰ ਭੇਜ ਦਈਏ ਇੱਥੇ ਐਕਸੀਡੈਂਟ ਤੁਸੀਂ ਦੇਖੋ ਪਿਛਲੇ 40 ਦਿਨਾਂ ਚ 4 ਮੌਤਾਂ ਹੋ ਚੁੱਕੀਆਂ ਨੇ ਇਸ ਸੜਕ ਦੇ ਉੱਤੇ ਸਰਕਲ ਇੱਡਾ ਬਟਾ 2 ਨਵੰਬਰ ਨੂੰ ਕੈਂਡਲ ਮਾਰਚ ਹੋਇਆ ਹੈ ਹਲੇ ਤੱਕ ਇੰਪਰੂਵਮੈਂਟ ਦੇ ਨਾਮ ਤੇ ਕੋਈ ਡਿਵੈਲਪਮੈਂਟ ਨਜ਼ਰ ਨਹੀਂ ਆਈ ਹੈ ਜੀ ਸਪੀਡ ਦੇ ਕੰਟਰੋਲ ਵਾਸਤੇ ਜਿਹੜੇ ਪੁਲਿਸ ਨੇ ਇੱਕ ਦੀ ਵਾਰੀ ਨਾਕਾ ਲਾਇਆ ਅੱਧਾ ਘੰਟਾ ਫੋਟੋਆਂ ਖਿੱਚੀਆਂ ਆਪਣੀਆਂ ਤੇ ਵੀ ਅਸੀਂ ਨਾਕਾ ਲਾ ਦਿਆ ਉਸ ਤੋਂ ਬਾਅਦ ਮੁੜ ਕੇ ਕੋਈ ਨਹੀਂ ਆਇਆ ਸਪੀਡ ਕੰਟਰੋਲ ਵਾਸਤੇ ਜੀ ਇੱਥੇ ਓਵਰ ਸਪੀਡਿੰਗ ਦੀ ਵੀ ਦਿੱਕਤ ਹੈ ਮਾਈਨਰ ਡਰਾਈਵਿੰਗ ਦੀ ਵੀ ਦਿੱਕਤ ਹੈ ਡਰਿੰਕ ਐਂਡ ਡਰਾਈਵ ਦੀ ਵੀ ਦਿੱਕਤ ਹੈ ਪਰ ਤੁਸੀਂ ਇੱਕ ਵੀ ਚਲਾਨ ਨਹੀਂ ਦੇਖੋਗੇ ਓਵਰ ਸਪੀਡਿੰਗ ਦਾ ਡਰਿੰਕ ਐਂਡ ਡਰਾਈਵ ਦਾ ਸਰਕੂਲਰ ਰੋਡ ਦੇ ਉੱਪਰ ਹੋਇ ਇਹ ਲੈ ਰੋਸ ਪ੍ਰਦਰਸ਼ਨ ਦੀ ਤਿਆਰ ਆ ਕੀ ਕਰਨੇ ਅੱਜ ਜੀ ਇਹ ਰੋਸ ਪ੍ਰਦਰਸ਼ਨ ਅਸੀਂ ਗਾਂਧੀਨ ਵੇ ਦੇ ਨਾਲ ਸੜਕ ਦੇ ਕਿਨਾਰੇ ਸਰਪਤ ਰੋਡ ਦੇ ਕਿਨਾਰੇ ਖੜਕੇ ਬਲੈਕ ਕਾਰਡ ਫੜਕੇ ਖੜੇ ਆ ਕਿ ਅਸੀਂ ਇਹ ਰਿਜੈਕਟਮੈਂਟ ਸ਼ੋ ਕਰ ਰਹੇ ਆ ਨਾਪਾ ਨਿਵਾਸੀਆਂ ਦੀ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਬੀ ਐਂਡ ਆਰ ਐਂਡ ਮਿਊਨਿਸਪਲ ਕੌਂਸਲ ਦੇ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਕਿ ਵੀ ਇਹ ਸੜਕ ਦੇ ਉੱਤੇ ਇਨਕ੍ਰੋਚਮੈਂਟਸ ਟੈਂਪਰੇਰੀਲੀ ਦੋ ਦਿਨ ਵਾਸਤੇ ਦੂਰ ਹੋਈਆਂ ਸੀ ਦੁਬਾਰਾ ਲੱਗਣੀਆਂ ਨੇ ਇਹ ਤੁੰਡਾ ਨਾ ਟਾਈਮ ਆ ਗਿਆ ਕਾਨੂੰਨ 1 ਦਸੰਬਰ ਹੋ ਜਾਣਾ ਹੈ ਫੌਗ ਪੈਣ ਲੱਗ ਜਾਂਦੀ ਹੈ ਵਾਈਟ ਪੱਟੀ ਪਹਿਲਾਂ ਉਸ ਤੋਂ ਲੱਗਣੀ ਚਾਹੀਦੀ ਹੈ ਉਹ ਨਹੀਂ ਲੱਗੀ ਹੋਈ ਬੌੜਾ ਗੇਟ ਜਿਹੜਾ ਡਵਾਈਡਰ ਹੈ ਤੁਸੀਂ ਦੇਖੋਗੇ ਉਹਦੇ ਤੇ ਕੋਈ ਵੀ ਰਿਫਲੈਕਟਰ ਨਹੀਂ ਹੈ ਹਰ ਰੋਜ਼ ਰਾਤ ਨੂੰ ਜਦੋਂ ਧੁੰਦਾ ਪੈਣਗੇ ਉੱਥੇ ਕੋਈ ਨਾ ਕੋਈ ਗੱਡੀ ਉਹਦੇ ਤੇ ਚੜੂਗੀ ਔਰ ਕੋਈ ਕੀਮਤੀ ਜਾਨ ਜਾਂ ਪੱਟੜ ਹੋਗੀ ਜਾਂ ਸੁਆਸ ਹੋਗੀ ਇਹ ਨੰਬਰ ਤੋਂ ਦੇ ਤਿੰਨ ਤੋਂ ਤਹ ਜੀ ਇਹ ਜਿਹੜਾ ਰਿੰਗ ਰੋਡ ਕਾਬੇਦਵਾਲੇ ਦੁਆਲੇ ਬੜੀ ਟਾਈਮ ਲੱਗੂਗਾ ਉਸ ਤੋਂ ਪਹਿਲਾਂ ਜਿਹੜੀ ਇਹ ਰੋਡ ਹੈ ਇਹਦੇ ਵਿਚਕਾਰ ਕਿਤੇ ਕਿਤੇ ਦੇਖ ਕੇ ਡਵਾਈਡਰ ਬਣ ਬੌੜਾ ਗੇਟ ਰੈਸਟ ਹਾਊਸ ਗਾਲੇ ਪਹੇਤੇ ਦੂਹੀ ਰੋਡ ਵਰਤੀ ਦੇ ਕੋਖੇ ਤੇ ਉੱਥੇ ਟ੍ਰੈਫਿਕ ਲਾਈਟਸ ਲੱਗਣੀਆਂ ਚਾਹੀਦੀਆਂ ਨੇ ਸਪੀਡ ਬ੍ਰੇਕਰ ਲੱਗਣੇ ਚਾਹੀਦੇ ਨੇ ਤੇ ਨੰਬਰ 2 ਤੇ ਟ੍ਰੈਫਿਕ ਪੁਲਿਸ ਹੈ ਟ੍ਰੈਫਿਕ ਪੁਲ ਵੀ ਨਫਰੀ ਵਧਾਉਣੀ ਚਾਹੀਦੀ ਹੈ ਤਾਂ ਕਿ ਇਹ ਟ੍ਰੈਫਿਕ ਹੈ ਤੇ ਕਿੰਨਾ ਟ੍ਰੈਫਿਕ ਹੈ ਔਰ ਜਿਹੜੇ ਟ੍ਰੈਫਿਕ ਹੁਣ ਡਰਾਈਵਰ ਜਾ ਵੀ ਰਹੇ ਨੇ ਜੀ ਆ ਦੇਖੋ ਹੁਣ ਸਾਡਾ ਜੋ ਅਪਲਾਈ ਕਾਰਡ ਦੇਖਦੇ ਨੇ ਉਹ ੂਠਾ ਚੱਕ ਕੇ ਜਾਂਦੇ ਨੇ ਪੋਜ਼ਿਟਿਵ ਸਾਈਨ ਹੈ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਵੀ ਹਾਂ ਇਹ ਜਿਹੜੇ ਕਿਸੇ ਨਾ ਕਿਸੇ ਨੂੰ ਤਾਂ ਕੰਮ ਕਰਨਾ ਪੈਣਾ ਕਿਸੇ ਨਾ ਕਿਸੇ ਨੂੰ ਤਾਂ ਰੋਡ ਸਾਈਡ ਦੇ ਸਾਈਡ ਤੇ ਉੱਤੇ ਖੜਨਾ ਪੈਣਾ ਹੈ ਬਲੈਕਆਰਡ ਲੈ ਕੇ ਤਾਂ ਕਿ ਜਿਹੜੀ ਸੁੱਤੀ ਪਈ ਐਡਮਿਨਿਸਟ੍ਰੇਸ਼ਨ ਆ ਉਹਨੂੰ ਜਗਾਇਆ ਜਾਵੇ ਕਿ ਵੀ ਲੋਕ ਦੁਖੀ ਨੇ ਇਹਦਾ ਹੱਲ ਕਰੋ ਜੀ ਕਹਿਣਾ ਚਾਹੋਗੇ ਆ ਦੇਖੋ ਜੀ ਜੋ ਸਰਕੂਲਰ ਰੋਡ ਹੈ ਇੱਕ ਕੁਨੀ ਰੋਡ ਬਣ ਚੁੱਕੀ ਹੈ ਪਰ ਦੇਖੋ ਲੋਕਾਂ ਦੀ ਡਿਮਾਂਡ ਹੋਣ ਦੇ ਬਾਵਜੂਦ ਇੰਨੇ ਸਾਰੇ ਹਾਸੇ ਹੋ ਜਾਣ ਛੋਟੇ ਬੱਚਿਆਂ ਦੀ ਜਾਨ ਜਾਣ ਦੇ ਬਾਵਜੂਦ ਵੀ ਸਾਡਾ ਐਡਮਿਨਿਸਟ੍ਰੇਸ਼ਨ ਸਾਡੇ ਲੀਡਰ ਸਾਹਿਬਾਂ ਤੋਂ ਹੋ ਰਹੇ ਨੇ ਕੀ ਇਹ ਕੀ ਚਾਉਂਦੇ ਨੇ ਕਿ ਵੀ ਹੋਰ ਲਾਸ਼ਾਂ ਗਿਰਨ ਹੋਰ ਮਾਵਾਂ ਦੇ ਉੱਤੇ ਚਲੇ ਜਾਣ ਬਟ ਇਸ ਉੱਤੇ ਪਏ ਨੇ ਜੀ ਔਰ ਇਹਨਾਂ ਨੂੰ ਜਗਾਉਣ ਲਈ ਅਸੀਂ ਕੈਂਡਲ ਮਾਰਚ ਕੱਢਿਆ ਸੀਗਾ ਉਸ ਦਿਨ ਪਹਿਲਾਂ ਕਬੜੀ ਕਾਮਯਾਬੀ ਕੀ ਸ਼ਹਿਰ ਦੇ ਸਾਰੇ ਹੀ ਜਿਹੜੇ ਵਰਗ ਦੇ ਲੋਕ ਸੀ ਉੱਥੇ ਆਏ ਸੀਗੇ ਔਰ ਕੁਝ ਉਮੀਦ ਵੀ ਜਾਗੀ ਸੀਗੀ ਕਿ ਜਿਹੜੀ ਹੈ ਸਰਕਾਰ ਜਾਗੇਗੀ ਅਤੇ ਇਸ ਕੁੰਨੀ ਰੋਡ ਦਾ ਹੱਲ ਕਰੇਗੀ ਬਤੀਆਂ ਲਗਾੜ ਕੇ ਜਾਂ ਕੁਝ ਸਪੀਡ ਟੇਬਲਸ ਲੱਗਣਗੇ ਬਟ ਕਾਫੀ ਲੰਬਾ ਸਮਾਂ ਹੋਣ ਦੇ ਬਾਵਜੂਦ ਵੀ ਉਸ ਤੋਂ ਬਾਅਦ ਵੀ ਇੱਕ ਮੌਤ ਹੋਈ ਹੈ ਬੜੀ ਦਰਦਨਾਕ ਮੌਤ ਹੋਈ ਹੈ ਪਰ ਸਾਡਾ ਐਡਮਿਨਿਸਟ੍ਰੇਸ਼ਨ ਸਾਡੇ ਜਿੰਨੇ ਵੀ ਬੀ ਐਂਡ ਆਰ ਹੈ ਕਾਉਂਸਲ ਹੈ ਜਾਂ ਸਾਡੇ ਸਪੈਸ਼ਲੀ ਲੀਡਰ ਸਾਹਿਬਾਨ ਨੇ ਉਸ ਹੋ ਰਹੇ ਨੇ ਆਮ ਨਾਗਰਿਕ ਸੜਕ ਤੇ ਖੜੇ ਕੇ ਲੋਕਾਂ ਨੂੰ ਦੱਸ ਰਹੇ ਨੇ ਕਿ ਸਾਨੂੰ ਕੀ ਜ਼ਰੂਰਤ ਹੈ ਐਡਮਿਨਿਸਟ੍ਰੇਸ਼ਨ ਨੂੰ ਦੱਸ ਰਹੇ ਨੇ ਲੋਕ ਬੜੀ ਖੁਸ਼ੀ ਨਾਲ ਸਾਨੂੰ ਅਸ਼ੀਰਵਾਦ ਦੇ ਕੇ ਜਾ ਰਹੇ ਨੇ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਸੰਵਾਦ ਗਰੁੱਪ ਅੱਛਾ ਕੰਮ ਕਰ ਰਿਹਾ ਹੈ ਬਟ ਫਿਰ ਮੈਂ ਉਹੀ ਕਵਾਂਗਾ ਇਸ ਰੋਡ ਨੂੰ ਨਾ ਸੁਧਾਰਨਾ ਰਿੰਗ ਰੋਡ ਨਾ ਬਣਾਉਣਾ ਬੱਤੀਆਂ ਨਾ ਲਗਾਉਣਾ ਇਹ ਲੋਕਾਂ ਦੀ ਲਾਸ਼ਾਂ ਤੇ ਖੇលਿਆ ਜਾ ਰਿਹਾ ਹੈ ਔਰ ਇਹਦੇ ਲਈ ਸਾਡੇ ਲੀਡਰ ਸਹਿਬਾਨ ਪੂਰਨ ਤੌਰ ਤੇ ਜ਼ਿੰਮੇਵਾਰ ਨੇ ਔਰ ਇਹਨਾਂ ਦੇ ਨਤੀਜੇ ਜਿਹੜਾ ਹੈਗਾ ਉਹ ਸਮੇਂ-ਸਮੇਂ ਤੇ ਉਹਨਾਂ ਨੂੰ ਭੁਗਤਣਾ ਪਵੇਗਾ ਕਿਉਂਕਿ ਲੋਕ ਉਕਤਰੇ ਨੇ ਉਹ ਸਿਰਫ ਵੋਟ ਬਣ ਕੇ ਰਹਿ ਗਏ ਨੇ ਜਾਂ ਇੱਕ ਲਾਸ਼ਾਂ ਬਣ ਕੇ ਰਹਿ ਗਏ ਨੇ बस यही उम्मीद है कि एडमिनिस्ट्रेशन ਤੋਂ ਹੁਣ ਉਮੀਦ ਰਹਿੰਦੀ ਹੈ ਕਿ ਜਲਦੀ ਉਹ ਲਾਈਟਾਂ ਲਗਾਣਗੇ ਸਪੀਡ ਬ੍ਰੇਕਰਸ ਲਗਾਣਗੇ ਜਾਂ ਜੋ ਵੀ ਇੰਤਜ਼ਾਮ ਨੇ ਵਾਈਟ ਪੱਟੀ ਲਗਾਣਾ ਰਿਫਲੈਕਟਰ ਅਸੀਂ ਰਿਫਲੈਕਟਰ ਖੁਦ ਲਗਾ ਰਹੇ ਹਾਂ ਜੀ ਔਰ ਇਹਦਾ ਬਿੱਲ ਹੈ ਜਿਹੜਾ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਭੇਜਾਂਗੇ ਕਿਉਂਕਿ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਕਿ ਕੋ ਰਿਫਲੈਕਟਰ ਤੱਕ ਨਹੀਂ ਲਗਾ ਸਕਦੇ ਅਗਰ ਟੁੱਟ ਗਿਆ ਇਹਨੇ ਤਾਂ ਦਵਾਰ ਤੋਂ ਲਗਾ ਦਿਓ ਰਿਫਲੈਕਟਰ ਨਾ ਲਗਾਉਣਾ ਮਤਲਬ ਇਹ ਇੱਕ ਬੜੀ ਨਾਨਸੈਂਸ ਗੱਲ ਹੈ ਔਰ ਜਿਹੜਾ ਹੈਗਾ ਫੋਗ ਦੇ ਵਿੱਚ ਜਾਂ ਰਾਤ ਨੂੰ ਬੜੇ ਨੁਕਸਾਨ ਹੁੰਦੇ ਨੇ ਤਾਂ ਅਸੀਂ ਹੁਣ ਐਡਮਿਨਿਸਟ੍ਰੇਸ਼ਨ ਨੂੰ ਬਹੁਤ ਜਲਦੀ ਉਹਦਾ ਬਿੱਲ ਭੇਜ ਰਹੇ ਹਾਂ ਔਰ ਅਸੀਂ ਉਹ ਬਿੱਲ ਦੀ ਜਿਹੜੀ ਅਦਾਇਗੀ ਐਡਮਿਨਿਸਟ੍ਰੇਸ਼ਨ ਤੋਂ ਲਵਾਂਗੇ ਜੀ ਲਵਾਂਗੇ ਕਿਉਂਕਿ ਅਸੀਂ ਸਪੇ ਕਰਦੇ ਹਾਂ